ਕੇ ਖਿਮਾ ਦੇ ਜਾਜਕ ਹੋ ਜਾਣਾ। ਆਓ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ, ਰਾਤੀ ਲੜੀ ਇੱਥੇ ਕੁ ਪਹੁੰਚੀ ਸੀ ਤੇ ਸਾਹਿਬ ਬਾਬਾ ਅਮਰਦਾਸ ਨੇ ਜਦੋਂ ਬੀਬੀ ਅਮਰੋ ਦੇ ਮੁਖੋਂ ਗੁਰੂ ਪਿਆਰੇ ਖਾਲਸਾ ਜੀਓ ਗੁਰਬਾਣੀ ਸੁਣੀ ਹੈ। ਮਾਰੂ ਮਹੱਲਾ ਪਹਿਲਾ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤੇ ਚੱਲੀਏ, ਤਉ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਦਿਸੰਤ ਤੇਰੇ ਗੁਣ ਗਰਿਆ। ਜਦੋਂ ਇਹ ਗੁਰਬਾਣੀ ਦੀਆਂ ਤੁਕਾਂ ਬਾਬਾ ਅਮਰਦਾਸ ਜੀ ਨੇ ਸੁਣਿਆ, ਗੁਰੂ ਪਿਆਰੇ ਖਾਲਸਾ ਜੀ, ਉਹਨਾਂ ਦੇ ਅੰਦਰ ਜੋ ਇੱਕ ਹਲਚਲ ਜਿਹੀ ਹੋਣ ਲੱਗ ਪਈ ਹੈ। ਸੋਚਣ ਲੱਗੇ, ਮੇਰੇ ਕੀਤੇ ਕਰਮ ਕਾਂਡ, ਮੇਰਾ ਕੀਤਾ ਜਪ ਤਪ ਜਿਹੜਾ ਹੈ, ਇਹ ਤਾਂ ਸਾਰਾ ਐਵੇਂ ਵਿਅਰਥ ਹੀ ਚਲਾ ਗਿਆ ਹੈ। ਗੁਰੂ ਪਿਆਰੇ ਖਾਲਸਾ ਜੀ, ਸੁਣੀ ਹੈ ਗੁਰਬਾਣੀ। ਹੁਣ ਕਰਦੇ ਨੇ ਬੇਨਤੀ ਕਿ ਪੁੱਤਰੀ, ਇਹ ਬਾਣੀ ਕਿਸ ਦੀ ਹੈ? ਹੁਣ ਬੀਬੀ ਅਮਰੋ ਜੀ ਨੇ ਦੱਸਿਆ ਹੈ ਕਿ ਸਾਡੇ ਵੱਡ ਵਡੇਰੇ, ਵੱਡੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਹੈ। ਇਹ ਕਹਿਣ ਲੱਗੇ, ਸਾਨੂੰ ਦਰਸ਼ਨ ਕਰਾ। ਕਹਿੰਦੀ, ਸਰੀਰ ਕਰਕੇ ਤਾਂ ਉਹ ਲੋਪ ਹੋ ਚੁੱਕੇ ਨੇ, ਉਹਨਾਂ ਦੀ ਗੱਦੀ ਤੇ ਅੱਜ ਮੇਰੇ ਸਤਿਕਾਰਯੋਗ ਪਿਤਾ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਉਹ ਬਿਰਾਜਮਾਨ ਨੇ। ਇਹ ਹੁਣ ਬੇਨਤੀ ਕੀਤੀ ਹੈ ਕਿ ਮੈਨੂੰ ਜਲਦੀ ਤੋਂ ਜਲਦੀ ਉਹ ਸੱਚੇ ਗੁਰੂ ਦੇ ਨਾਲ ਮਿਲਾਇਆ ਜਾਵੇ, ਕਿਉਂਕਿ ਪਿਤਾ ਯਾਦ ਰੱਖਿਓ, ਸਿਮਰਨ ਦਾ ਕੋਈ ਭਗਤ ਨਹੀਂ ਹੋਇਆ ਕਰਦਾ, ਕੋਈ ਮੁਸਲਮਾਨ ਨਹੀਂ ਹੋਇਆ ਕਰਦਾ, ਕੋਈ ਗਿਆਨੀ ਨਹੀਂ ਹੋਇਆ ਕਰਦਾ। ਗੁਰੂ ਪਿਆਰੇ ਖਾਲਸਾ ਜੀ, ਪਿੱਛੇ ਲੈ ਕੇ ਆਈਏ, ਉਹਨੂੰ ਬਾਹਰ ਛੱਡ ਕੇ ਨਹੀਂ ਆਈਦਾ। ਗੁਰੂ ਪਿਆਰੇ ਖਾਲਸਾ ਜੀ ਆਏ ਨੇ ਬਾਬਾ ਅਮਰਦਾਸ ਜੀ ਅੰਦਰ, ਕੁੜਮਾਚਾਰੀ ਦਾ ਰਿਸ਼ਤਾ ਸੀ, ਇਸੇ ਲਿਹਾਜ਼।